ਆਪਣੇ ਬਾਰੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਨਾਮ ਸਿੰਘ ਜੱਸਲ, ਮੈਂਬਰ ਸ਼੍ਰੋਮਣੀ ਕਮੇਟੀ ਹਲਕਾ ਬਟਾਲਾ। ਅੱਜ ਅੰਮ੍ਰਿਤ ਸੰਚਾਰ ਇੱਥੇ ਹੋਇਆ ਗੁਰਦੁਆਰਾ ਕੰਧ ਸਾਹਿਬ ਵਿਖੇ। ਅਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ, ਜੁਗੋ ਜੁਗ ਅਟਲ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਾਂ। ਸੱਚੇ ਪਾਤਸ਼ਾਹ, ਜਿਹੜਾ ਤੁਸੀਂ ਆਪਣੇ 109 ਪ੍ਰਾਨੀ ਜਿਹੜੇ ਤੁਸੀਂ ਆਪਣੇ ਚਰਨ ਲੜ ਲਾਏ ਨੇ ਮਹਾਰਾਜ, ਇਹ ਮਿਹਰ ਭਰੇ ਇਹਨਾਂ ਦੇ ਹੱਥ ਰੱਖਿਓ ਸਤਿਗੁਰੂ ਜੀ। ਇਹ ਉਪਰਾਲਾ ਜਿਹੜਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਬੇਨਤੀ ਕੀਤੀ ਸੀ ਤੇ ਸਰਦਾਰ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਸ਼੍ਰੋਮਣੀ ਪ੍ਰਬੰਧਕ ਕਮੇਟੀ ਨੂੰ ਕੀਤੀ ਸੀ। ਉਹਨਾਂ ਨੇ ਡਿਊਟੀ ਜਿਹੜੀ ਲਾਈ, ਜੱਸਲ ਤੂੰ ਵੀ ਕਰਾ, ਤੇ ਅੱਜ ਉਸ ਜਿਹੜਾ ਉਪਰਾਲਾ ਉਹਨਾਂ ਦਾ ਇਹ ਪੂਰਾ ਆਇਆ। ਮੈਂ ਕਹਿੰਦਾ ਇਹ ਸੰਗਤ ਜਿਹੜੀ ਜੁੜ ਗਈ ਗੁਰੂ ਨਾਲ, ਇਹ ਮਿਹਰ ਭਰੇ ਹੱਥ ਰੱਖੇ ਮਹਾਰਾਜ, ਇਹਨਾਂ ਦੀ ਤੰਦਰੁਸਤੀ ਬਖਸ਼ੇ, ਇਹਨਾਂ ਨੂੰ ਦੁੱਖਾਂ ਕਲੇਸ਼ਾਂ ਤੋਂ ਦੂਰ ਰੱਖੇ ਮਹਾਰਾਜ ਸੱਚੇ ਪਾਤਸ਼ਾਹ, ਇੱਜ਼ਤ ਮਾਨ ਸਤਿਕਾਰ ਬਖਸ਼ੇ ਇਹਨਾਂ ਨੂੰ, ਇਹਨਾਂ ਦੇ ਬੱਚਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਚੰਗੀ ਤਾਲੀਮ ਹਾਸਲ ਦੇਵੇ ਮਹਾਰਾਜ, ਇਹ ਗੁਰੂ ਦੇ ਲੜ ਲੱਗੇ ਰਹਿਣ। ਅੱਜ ਉਪਰਾਲਾ ਜਿਹੜਾ ਹੋਇਆ ਇਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ।